ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ੍ਹ ਜਿਵੇਂ ਹੀ ਜਿਮਨੀ ਚੋਣਾਂ ਦੇ ਨਤੀਜੇ ਆਏ, ਇੱਕ ਪਾਸੇ ਝਟਕਾ ਲੱਗਿਆ ਕਾਂਗਰਸ ਪਾਰਟੀ ਨੂੰ, ਕਿਉਂਕਿ ਕਾਂਗਰਸ ਪਾਰਟੀ ਨੇ ਜਿਹੜਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਹੁਤ ਹੀ ਵਧੀਆ ਪ੍ਰਦਰਸ਼ਨ ਕੀਤਾ। ਤੇਰਾਂ ਦੇ ਵਿੱਚੋਂ ਨੌਂ ਜਿਹੜੇ ਸਾਂਸਦ ਬਣੇ ਆਮ ਆਦਮੀ ਪਾਰਟੀ ਦੇ। ਅੱਜ ਤੋਂ ਲਗਭਗ ਜਿਹੜੀਆਂ ਪੰਜ ਮਹੀਨੇ ਪਹਿਲੇ ਲੋਕ ਸਭਾ ਦੀਆਂ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਦੇ ਸਿਰਫ ਤਿੰਨ ਬਣੇ, ਦੋ ਐਜ਼ ਏ ਆਜ਼ਾਦ ਉਮੀਦਵਾਰ ਜਿੱਤੇ, ਤੀਸਰਾ ਜਿਹੜਾ ਉਮੀਦਵਾਰ ਜਿੱਤਿਆ ਸ਼੍ਰੋਮਣੀ ਅਕਾਲੀ ਦਲ ਦਾ, ਉਹ ਖੁਦ ਦਾ ਯਾਨੀ ਕਿ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ। ਲੇਕਿਨ ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਨੂੰ ਵਾਰ-ਵਾਰ ਹਾਰ ਦਾ ਸਾਹਮਣਾ ਕਿਉਂ ਕਰਨਾ ਪੈ ਰਿਹਾ ਹੈ? ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਖਾਤਾ ਨਹੀਂ ਖੋਲ੍ਹਿਆ, ਛੇ ਤੋਂ ਅਠਾਰਾਂ ਪਰਸੈਂਟ ਵੋਟ ਜ਼ਰੂਰ ਹੋਈ ਹੈ, ਇਹਦੇ ਵਿੱਚ ਕਿੰਤੂ ਪਰੰਤੂ ਨਹੀਂ ਕਰ ਸਕਦੇ ਜਿਹੜੇ ਸਿਆਸਤਦਾਨ ਨੇ ਕਿ ਭਾਰਤੀ ਜਨਤਾ ਪਾਰਟੀ ਨੂੰ ਵੋਟ ਜਿਹੜੀ ਹੈ ਹਿੰਦੂ ਭਾਈਚਾਰੇ ਦੀ ਉਹ ਜ਼ਰੂਰ ਪਈ ਹੈ, ਇਹਦੇ ਵਿੱਚ ਕੋਈ ਜਿਹੜੇ ਸ਼ੱਕ ਦੀ ਗੁੰਜਾਇਸ਼ ਨਹੀਂ ਹੈ। ਫਿਰ ਉਸ ਤੋਂ ਬਾਅਦ ਜਿਮਨੀ ਚੋਣ ਹੋਈ ਹਲਕਾ ਜਲੰਧਰ ਵੈਸਟ ਤੋਂ, ਉੱਥੇ ਦੂਜੇ ਨੰਬਰ ਤੇ ਰਹੀ ਭਾਰਤੀ ਜਨਤਾ ਪਾਰਟੀ। ਇੱਧਰ ਜਿੰਨੇ ਵੀ ਉਮੀਦਵਾਰ ਸੀ ਹਲਕਾ ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ, ਯਾਨੀ ਕਿ ਚਾਰਾਂ ਉਮੀਦਵਾਰਾਂ ਦੀ ਫਿਰ ਬੜੀ ਸ਼ਰਮਨਾਕ ਹਾਰ ਹੋਈ। ਇੱਕ ਪਾਸੇ ਲਗਾਤਾਰ ਆਪਣੇ ਘਰ ਦੇ ਵਿੱਚ ਬੈਠੇ ਰਹੇ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਸੁਨੀਲ ਕੁਮਾਰ ਜਾਖੜ। ਸੁਨੀਲ ਕੁਮਾਰ ਜਾਖੜ ਨੇ ਕਿਹਾ ਕਿ ਬੜੀ ਨਾਕਾਮੀ ਰਹੀ ਹੈ ਮੇਰੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਇਸ ਤੇ ਹੋਣਾ ਇਹੀ ਜਿਮਨੀ ਚੋਣਾਂ ਦੇ ਵਿੱਚ ਵੀ ਹੈ, ਇਸ ਕਰਕੇ ਮੈਂ ਜਿਹੜਾ ਹੈ ਆਪਣਾ ਅਸਤੀਫਾ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਹੈ ਸੌਂਪ ਦਿੱਤਾ ਹੈ। ਹੁਣ ਇਹ ਤਾਂ ਵਿਜੇ ਰੂਪਾਨੀ ਦੇ ਹੱਥ ਵਿੱਚ ਹੈ, ਜਿਹੜੇ ਸਾਬਕਾ ਮੁੱਖ ਮੰਤਰੀ ਨੇ ਗੁਜਰਾਤ ਦੇ, ਕਿਉਂਕਿ ਹੁਣ ਉਹ ਸਾਰਾ ਜਿੰਨਾ ਵੀ ਕੰਮ ਕਰ ਰਿਹਾ ਹੈ ਭਾਰਤੀ ਜਨਤਾ ਪਾਰਟੀ ਦਾ ਹਾਈ ਕਮਾਨ ਉਹਨਾਂ ਦੇ ਹੱਥ ਵਿੱਚ ਹੈ। ਕਿਸੇ ਕਿਹਨੂੰ ਪ੍ਰਧਾਨ ਬਣਾਉਣਾ ਹੈ, ਕਿਹਨੂੰ ਲਾਹੁਣਾ ਹੈ, ਉਹਦੇ ਹੱਥ ਵੱਸ ਹੈ। ਅਸਤੀਫਾ ਦਿੱਤਾ ਹੈ ਤੇ ਅਸਤੀਫਾ ਮਨਜ਼ੂਰ ਨਹੀਂ ਕੀਤਾ, ਲੇਕਿਨ ਹਾਰ ਦਾ ਮੰਥਨ ਕੀਤਾ ਜਾ ਰਿਹਾ ਹੈ। ਇੱਧਰ Ravneet Bittu ਨੇ ਜਿਹੜੇ ਫਿਰ ਚਰਚਾ ਦਾ ਕਾਰਨ ਬਣ ਗਏ ਨੇ। Ravneet Bittu ਨੇ ਕੱਲ੍ਹ ਤੰਜ ਕੱਸਿਆ ਸੀ ਅੰਮ੍ਰਿਤਾ ਵੜਿੰਗ ਤੇ, ਉਹਨਾਂ ਨੇ ਕਿਹਾ ਕਿ ਮੈਂ ਰਾਜੇ ਦੀ ਰਾਣੀ ਨੂੰ ਹਰਾਉਣ ਆਇਆ, ਯਾਨੀ ਕਿ ਸਿੱਧੇ ਸ਼ਬਦਾਂ ਵਿੱਚ ਉਹਨਾਂ ਨੇ ਕਹਿੰਦੇ ਬਦਲਾ ਲੈ ਲਿਆ ਹੈ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹਰਾਇਆ ਸੀ ਰਾਜਾ ਵੜਿੰਗ ਨੇ ਹਲਕਾ ਗਿੱਦੜਬਾਹਾ ਤੋਂ ਜਾ ਕੇ ਲੁਧਿਆਣੇ ਦੇ ਵਿੱਚ। ਉਹਨੇ ਕਿਹਾ ਲੁਧਿਆਣੇ ਦੇ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰਨੇ ਪੈਂਦੇ ਨੇ? ਕਹਿੰਦਾ ਹਲਿਆ ਜਿਹੜੇ ਲੁਧਿਆਣੇ ਦੇ ਲੋਕ ਨੇ, ਜੇਕਰ ਕਿਸਾਨ ਸਾਡੇ ਕਿਸਾਨ ਸਾਡਾ ਵਿਰੋਧ ਨਾ ਕਰਦੇ ਤੇ ਕਹਿੰਦੇ ਜਿੱਤ ਸਾਡੀ ਹੋਣੀ ਸੀ। ਤੇ ਕਹਿੰਦਾ ਹੁਣ ਸਾਰੇ ਕਿਸਾਨ ਮੇਰੇ ਕੋਲ ਆਉਂਦੇ ਨੇ, ਕੰਮ ਕਰਾਉਂਦੇ ਨੇ। ਲੇਕਿਨ ਇੱਧਰ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਕਿ ਕੱਲ੍ਹ ਨੂੰ ਜਿਹੜਾ ਹੈ ਮੰਥਨ ਕੀਤਾ ਜਾਵੇਗਾ ਹਾਰ ਦਾ ਭਾਰਤੀ ਜਨਤਾ ਪਾਰਟੀ ਵੱਲੋਂ, ਅਤੇ ਭਾਰਤੀ ਜਨਤਾ ਪਾਰਟੀ ਹੁਣ ਨਵਾਂ ਪ੍ਰਧਾਨ ਕਿਸ ਨੂੰ ਬਣਾਵੇਗੀ? ਕੀ ਹਰਜੀਤ ਗਰੇਵਾਲ ਹੋਣਗੇ?
ਜਾਂ ਐਜ਼ ਏ ਵਿਜੇ ਸਾਂਪਲਾ ਹੋਣਗੇ ਜਾਂ Ravneet Bittu ਹੋਣਗੇ। ਸੂਤਰਾਂ ਦੀ ਜੇ ਗੱਲ ਮੰਨੀਏ, ਹਾਰਨ ਦੇ ਬਾਵਜੂਦ ਵੀ ਪੱਤਾ ਖੇਡਿਆ ਗਿਆ। ਇਧਰ ਫਿਰੋਜ਼ਪੁਰ ਹਲਕਾ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਨੇ, ਰਾਣਾ ਰਾਣਾ ਗੁਰਮੀਤ ਸਿੰਘ ਸੋਢੀ ਲਗਭਗ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈਣ ਵਾਲੇ Ravneet Bittu ਤੋਂ ਬਾਅਦ ਇਹ ਨੇ। ਰਾਣਾ ਸੋਢੀ ਨੇ ਜਿਹੜੀ ਹੈ ਵਿਧਾਨ ਸਭਾ ਦੀ ਚੋਣ ਵੀ ਹਾਰੀ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅਤੇ ਲੋਕ ਸਭਾ ਦੀ ਚੋਣ ਵੀ ਹਾਰੀ ਸੀ ਜ਼ਿਲ੍ਹਾ ਫਿਰੋਜ਼ਪੁਰ ਤੋਂ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ, ਇੱਕ ਪਾਸੇ ਰਾਣਾ ਸੋਢੀ ਜ਼ੋਰ ਅਜਮਾਇਸ਼ ਕਰ ਰਹੇ ਨੇ ਕਿ ਮੈਨੂੰ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਬਣਾਇਆ ਜਾਵੇਗਾ ਜਾਵੇ, ਦੂਸਰੇ ਪਾਸੇ Ravneet Bittu Ravneet Bittu ਨੇ ਜਿਮਨੀ ਚੋਣਾਂ ਦੇ ਵਿੱਚ ਆਪਣੇ ਆਪ ਨੂੰ ਸੀਐਮ ਯਾਨੀ ਕਿ ਮੁੱਖ ਮੰਤਰੀ ਦਾ ਚਿਹਰਾ ਦੱਸਿਆ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇਸ ਲਈ Ravneet Bittu ਦੇ ਹੱਕ ਵਿੱਚ ਨੜਿੰਨਵੇਂ ਯਾਨੀ ਕਿ ਨੜਿੰਨਵੇਂ ਪਰਸੈਂਟ ਫੈਸਲਾ ਜਾ ਸਕਦਾ ਹੈ। ਸੂਤਰ ਦੱਸਦੇ ਨੇ ਕਿ Ravneet Bittu ਨੂੰ ਵਿਜੇ ਰੂਪਾਨੀ ਵੱਲੋਂ ਅਤੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਹਾਂ ਚੁੱਕ ਹਾਂ ਹੋ ਚੁੱਕੀ ਹੈ ਕਿ ਤੁਸੀਂ ਜੱਟ ਸਿੱਖ ਚਿਹਰਾ ਪੰਜਾਬ ਦਾ ਪ੍ਰਧਾਨ ਹੋਵੋਗੇ, ਕਿਉਂਕਿ ਭਾਰਤੀ ਜਨਤਾ ਆਲਰੇਡੀ ਜੱਟ ਸਿੱਖ ਚਿਹਰੇ ਦੀ ਤਲਾਸ਼ ਕਰ ਰਹੀ ਹੈ ਤਾਂ ਕਿ ਸਿੱਖ ਵੋਟ ਹਿੰਦੂ ਵੋਟ ਤੇ ਆ ਜਾਣਗੇ, ਭਾਰਤੀ ਜਨਤਾ ਪਾਰਟੀ ਨੂੰ ਸਿੱਖ ਵੋਟ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੇ ਵੱਲ ਖਿੱਚਿਆ ਜਾਵੇ। ਧੰਨਵਾਦ।